ਬੇਸੁਮਾਰ ਅਥਾਹ ਅਗੰਤ ਅਤੋਲੇ, ਜਿਉ ਬੁਲਾਵੋ ਤਿਉ ਨਾਨਕ ਦਾਸ ਬੋਲੇ। ਸਨਮਾਨਯੋਗ ਗੁਰੂ ਰੂਪ ਸਾਧ ਸੰਗਤ ਜੀਓ, ਫਤਿਹ ਪ੍ਰਵਾਨ ਕਰਨੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜਿਨ੍ਹਾਂ ਪੈਗੰਬਰੀ ਪੁਰਸ਼ਾਂ ਨੇ, ਅਵਤਾਰੀ ਪੁਰਸ਼ਾਂ ਨੇ ਆਪਣੀ ਉਮਤ ਨੂੰ ਜਨਮ ਦਿੱਤਾ ਹੈ, ਉਹਨਾਂ ਦੇ ਅੱਗੋਂ ਚੇਲੇ ਤੇ ਹੋਏ ਨੇ, ਉਹਨਾਂ ਨੇ ਬਰਾਬਰੀ ਨਹੀਂ ਦਿੱਤੀ ਅਗਾਂਹ ਚੱਲ ਕੇ। ਗੁਰੂ ਨਾਨਕ ਨੂੰ ਦਸ ਜਾਮੇ ਧਾਰਨ ਕਰਨੇ ਪਏ ਔਰ ਇਹ ਦਸ ਰੂਪ ਗੁਰੂ ਨਾਨਕ ਦੇ ਕਹਿਲਾਏ। ਇਹ ਇੱਕ ਨਿਰਾਲੀ ਜਿਹੀ ਘਟਨਾ ਧਾਰਮਿਕ ਇਤਿਹਾਸ ਦੇ ਵਿੱਚ ਦਿਖਾਈ ਦਿੰਦੀ ਹੈ। ਕੰਮ ਬੜਾ ਲੰਬਾ ਸੀ, ਉਹਦੇ ਲਈ ਸਮਾਂ ਚਾਹੀਦਾ ਸੀ। ਕੰਮ ਦੇ ਕਈ ਪਹਿਲੂ ਸਨ, ਤੋਂ ਵੱਖ-ਵੱਖ ਸਰੀਰ ਚਾਹੀਦੇ ਸਨ। ਇਸ ਵਾਸਤੇ ਧੰਨ ਗੁਰੂ ਨਾਨਕ ਦੇਵ ਜੀ ਮਹਾਰਾਜ ਨੂੰ ਦਸ ਜਾਮੇ ਧਾਰਨ ਕਰਨੇ ਪਏ। ਔਰ ਸ਼ਬਦ ਹੈ ਮਹੱਲਾ, ਮਹੱਲਾ ਕਹਿੰਦੇ ਨੇ ਘਰ ਨੂੰ, ਮਹੱਲਾ ਪਹਿਲਾ, ਮਹੱਲਾ ਦੂਜਾ, ਮਹੱਲਾ ਤੀਜਾ, ਘਰ ਬਦਲਨੇ ਪਏ। ਮਹੱਲਾ ਸ਼ਬਦ ਇਹ ਅਰਬੀ ਦਾ ਹੈ, ਟਿਕਾਣਾ, ਅਸਥਾਨ, ਮਹੱਲ। ਜਦ ਪੂਰੀ ਸਮਝ ਨਹੀਂ ਸੀ, ਗੁਰਬਾਣੀ ਗ੍ਰਾਮਰ ਦਾ ਬੋਧ ਨਹੀਂ ਸੀ, ਉਦੋਂ ਮਹੱਲਾ ਨੂੰ ਮਹਿਲਾ ਕਰਕੇ ਪੜ੍ਹਦੇ ਸਨ, ਇਹਦੇ ਅਰਥ ਕਰਦੇ ਸਨ ਇਸਤਰੀ, ਵੀ ਸਤਿਗੁਰ ਇਸਤਰੀ ਰੂਪ ਦੇ ਵਿੱਚ ਬਾਣੀ ਉਚਾਰਨ ਪਏ ਕਰਦੇ ਨੇ। ਜਦ ਕਿ ਗੁਰਬਾਣੀ ਗ੍ਰਾਮਰ ਨੇ ਇਸ ਨੂੰ ਗਲਤ ਸਾਬਤ ਕਰ ਦਿੱਤਾ, ਕਿਉਂਕਿ ਕਿਧਰੇ ਸਾਫ਼ ਅੱਖਰਾਂ ਦੇ ਵਿੱਚ ਵੀ ਲਿਖਿਆ ਹੈ ਪਹਿਲਾ, ਦੂਜਾ, ਤੀਜਾ। ਅਗਰ ਇਸਤਰੀ ਰੂਪ ਵਿੱਚ ਉਚਾਰਨ ਕਰਦੇ ਨੇ ਤਾਂ ਫਿਰ ਸਾਨੂੰ ਇੰਜ ਉਚਾਰਨ ਕਰਨਾ ਚਾਹੀਦਾ ਸੀ, ਔਰ ਲਿਖਤ ਦੇ ਵਿੱਚ ਵੀ ਐਸਾ ਹੁੰਦਾ, ਮਹੱਲਾ ਪਹਿਲੀ, ਮਹੱਲਾ ਦੂਜੀ, ਮਹਿਲਾ ਤੀਜੀ। ਇਸ ਤਰ੍ਹਾਂ ਹੈ ਨਹੀਂ, ਪੁਰਸ਼ ਰੂਪ ਵਿੱਚ ਬਾਣੀ ਉਚਾਰਨ ਕਰ ਰਹੇ ਨੇ। ਮਹੱਲਾ ਤੋਂ ਮੁਰਾਦ ਘਰ, ਟਿਕਾਣਾ, ਅਸਥਾਨ। ਇਤਨੇ ਘਰ ਗੁਰੂ ਨਾਨਕ ਨੇ ਬਦਲੇ। ਇਹ ਕੋਈ ਗਾਲਬਨ ਢਾਈ ਸੌ ਸਾਲ ਦਾ ਪੀਰੀਅਡ ਬਣਦਾ ਹੈ, ਜਿਸ ਦੇ ਦਸ ਜਾਮੇ ਯਕੇ ਬਾਅਦ ਦੀਗਰੇ ਧਾਰਨ ਕੀਤੇ।
ਕਿਆ ਵਾਕਈ ਦਸ ਜਾਮਿਆਂ ਦੀ ਲੋੜ ਸੀ? ਕਿਉਂਕਿ ਧਾਰਮਿਕ ਇਤਿਹਾਸ ਦੇ ਵਿੱਚ ਐਸਾ ਘੱਟ ਹੀ ਹੋਇਆ ਹੈ ਅੱਜ ਤੱਕ। ਜਿੰਨੇ ਪ੍ਰਮਾਣਿਕ ਪੈਗੰਬਰੀ ਪੁਰਸ਼ ਮੰਨੇ ਗਏ ਨੇ, ਅਵਤਾਰੀ ਪੁਰਸ਼ ਮੰਨੇ ਗਏ ਨੇ, ਉਹ ਜੋ ਕੁਝ ਕਰਨਾ ਚਾਹੁੰਦੇ ਸਨ ਆਪਣੇ ਉਸ ਦਾਇਰੇ 'ਚ ਕਰਕੇ ਉਸ ਤਰ੍ਹਾਂ ਦੀ ਕਿਸੇ ਪ੍ਰਣਾਲੀ ਨੂੰ ਜਨਮ ਨਹੀਂ ਦਿੱਤਾ। ਪਰ ਗੁਰੂ ਨਾਨਕ ਦੀ ਫਿਰ ਦੂਸਰੀ ਗੱਦੀ, ਤੀਸਰੀ ਗੱਦੀ, ਚੌਥੀ ਗੱਦੀ, ਇਹ ਇਸ ਤਰ੍ਹਾਂ ਦਸਮ ਪਿਤਾ ਤੱਕ ਗੱਲ ਚਲੀ। ਜੁਗੋ ਜੁਗ ਅਟਲ ਧੰਨ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਤੇ ਇਸ ਚੱਲ ਰਹੀ ਪ੍ਰਥਾ ਨੂੰ ਸਮਾਪਤ ਕੀਤਾ। ਇਸ ਦੇ ਪਿੱਛੇ ਜਿਹੜੇ ਕੁਝ ਕਾਰਨ ਨੇ ਉਹ ਮੈਂ ਆਪ ਜੀ ਦੇ ਸਾਹਮਣੇ ਰੱਖਾਂ, ਕਿਉਂਕਿ ਧਰਮ ਦੇ ਜਿਹੜੇ ਕੁਝ ਬੁਨਿਆਦੀ ਅੰਗ ਨੇ, ਜ਼ਰੂਰੀ ਅੰਗ ਨੇ, ਉਹਨਾਂ ਨੂੰ ਲਾਜ਼ਮੀ ਸਮਝੀਏ ਤੇ ਜਾਣੀਏ। ਸਾਹਿਬ ਸ੍ਰੀ ਗੁਰੂ ਨਾਨਕ ਦੇਵ ਜੀ ਮਹਾਰਾਜ ਨੇ ਜਦ ਮਨੁੱਖਤਾ ਤੇ ਨਿਗਾਹ ਮਾਰੀ, ਆਪ ਨੂੰ ਦਿਸਿਆ ਮਨੁੱਖ ਪੂਰਨ ਤੌਰ ਦੇ ਵਿੱਚ ਮਨੁੱਖ ਦੀ ਤਰ੍ਹਾਂ ਨਹੀਂ ਜੀ ਰਿਹਾ। ਪਸ਼ੂ ਪਸ਼ੂਆਂ ਦੀ ਤਰ੍ਹਾਂ ਜੀ ਰਹੇ ਨੇ, ਮਨੁੱਖ ਮਨੁੱਖਾਂ ਦੀ ਤਰ੍ਹਾਂ ਨਹੀਂ ਜੀ ਰਿਹਾ, ਬੰਦਾ ਬੰਦਿਆਂ ਦੀ ਤਰ੍ਹਾਂ ਨਹੀਂ ਜੀ ਰਿਹਾ। ਗੁਸਤਾਖੀ ਮਾਫ, ਕੁੱਤਾ ਕੁੱਤੇ ਦੀ ਤਰ੍ਹਾਂ ਜੀ ਰਿਹਾ ਹੈ, ਗਊ ਗਊ ਦੇ ਢੰਗ ਨਾਲ ਜੀ ਰਹੀ ਹੈ, ਸ਼ੇਰ ਸ਼ੇਰ ਦੇ ਤੌਰ ਤਰੀਕੇ ਨਾਲ ਜੀ ਰਿਹਾ ਹੈ, ਮਨੁੱਖ ਮਨੁੱਖ ਦੀ ਤਰ੍ਹਾਂ ਨਹੀਂ ਜੀ ਰਿਹਾ, ਬਲਕਿ ਮਨੁੱਖ ਪਸ਼ੂਆਂ ਦੀ ਤਰ੍ਹਾਂ ਜੀ ਰਿਹਾ ਹੈ। ਕਰਤੂਤ ਪਸ਼ੂ ਕੀ ਮਾਨਸ ਜਾਤ, ਲੋਕ ਪਚਾਰਾ ਕਰੇ ਦਿਨ ਰਾਤ। ਇਸ ਪਸ਼ੂ ਦੇ ਅੰਦਰ ਮਨੁੱਖਤਾ ਪੈਦਾ ਕਰਨੀ ਸੀ ਔਰ ਮਨੁੱਖਤਾ ਦੇ ਅੰਦਰ ਦੇਵਤਾਪਣ, ਪ੍ਰਭੂਪਣ, ਆਤਮ ਜੋਤੀ ਪੈਦਾ ਕਰਨੀ ਸੀ। ਕੰਮ ਬੜਾ ਲੰਬਾ ਸੀ, ਬਹੁਤ ਲੰਬਾ। ਇਸ ਵਾਸਤੇ ਜਾਮੇ ਬਾਰ-ਬਾਰ ਹੋਰ ਅਨੇਕਾਂ ਧਾਰਨ ਕਰਨੇ ਪਏ। ਦਾਸ ਨੇ ਇਸ ਤਰ੍ਹਾਂ ਦੀਆਂ ਕਈ ਕਿਤਾਬਾਂ ਦੇਖੀਆਂ ਨੇ, ਕਈ ਟੀਕੇ ਦੇਖੇ ਨੇ ਜੋ ਇੱਕ ਪੁਰਸ਼ ਨੇ ਨਹੀਂ ਕੀਤੇ, ਕਈਆਂ ਨੇ ਮਿਲ ਕੇ ਕੀਤੇ ਨੇ। ਦੂਰ ਕਿਉਂ ਜਾਓ, ਪਹਿਲਾ ਟੀਕਾ ਸੰਪੂਰਨ ਧੰਨ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਦਾ ਤੇਰਾਂ ਵਿਦਵਾਨਾਂ ਨੇ ਮਿਲ ਕੇ ਕੀਤਾ ਸੀ, ਇਕੱਲੇ ਦਾ ਨਹੀਂ ਹੈ। ਭਾਈ ਸਾਹਿਬ ਭਾਈ ਵੀਰ ਸਿੰਘ ਜੀ ਨੇ ਉਸ ਤੋਂ ਬਾਅਦ ਉਦਮ ਆਰੰਭਿਆ, ਲੇਕਿਨ ਉਹ ਵੀ ਆਪਣੀ ਜ਼ਿੰਦਗੀ ਸੰਪੂਰਨ ਕਰ ਗਏ, ਲੇਕਿਨ ਟੀਕਾ ਸੰਪੂਰਨ ਉਹਨਾਂ ਤੋਂ ਨਾ ਹੋਇਆ। ਫਿਰ ਉਹਨਾਂ ਦੇ ਭਾਈ ਸਾਹਿਬ ਨੇ ਉਸ ਅਧੂਰੇ ਟੀਕੇ ਨੂੰ ਅੱਗੇ ਪੂਰਾ ਕੀਤਾ। ਦੁਨੀਆ 'ਚ ਕਈ ਐਸੇ ਬੁੱਤ ਨੇ, ਮੂਰਤੀਆਂ, ਜੋ ਇੱਕ ਸੰਗ ਤਰਾਸ਼ ਦੀ ਘੜੀ ਹੋਈਆਂ ਨਹੀਂ ਨੇ, ਕਈਆਂ ਨੇ ਮਿਲ ਕੇ ਮਿਹਨਤ ਕੀਤੀ ਹੈ ਤਾਂ ਉਹ ਮੂਰਤੀ ਬਣੀ ਹੈ।
ਕਈ ਐਸੀਆਂ ਤਸਵੀਰਾਂ ਨੇ ਜਿਨ੍ਹਾਂ ਦੇ ਵਿੱਚ ਕਿਸੇ ਇੱਕ ਮੁਸੱਵਰ ਨੇ ਰੰਗ ਨਹੀਂ ਭਰੇ, ਕਈਆਂ ਨੇ ਮਿਲ ਕੇ ਰੰਗ ਭਰੇ ਨੇ ਔਰ ਉਸ ਤਸਵੀਰੀ ਤਸਵੀਰ ਨੂੰ ਇੱਕ ਮਹਾਨ ਤਸਵੀਰ ਦੀ ਰੂਪ ਰੇਖਾ ਦਿੱਤੀ ਹੈ। ਅਨੰਤ ਐਸੀਆਂ ਸੰਗੀਤ ਦੀਆਂ ਧੁਨਾਂ ਨੇ ਜਿਸ ਨੂੰ ਇੱਕ ਸੰਗੀਤਕਾਰ ਨੇ ਨਹੀਂ ਤਿਆਰ ਕੀਤਾ, ਕਈਆਂ ਨੇ ਮਿਲ ਕੇ ਕੀਤਾ ਹੈ। ਬੜੀ ਕੀਮਤੀ ਧੁਨ, ਬੜੀ ਮਹਾਨ ਧੁਨ, ਪਰ ਉਹਦੇ ਪਿੱਛੇ ਕਿਸੇ ਇੱਕ ਸ਼ਖਸੀਅਤ ਦਾ ਕੰਮ ਨਹੀਂ, ਇੱਕ ਦਿਮਾਗ ਦਾ ਕੰਮ ਨਹੀਂ, ਕਈਆਂ ਨੇ ਮਿਲ ਕੇ ਇੱਕ ਸੰਗੀਤ ਦੀ ਧੁਨ ਤਿਆਰ ਕੀਤੀ, ਕਈਆਂ ਨੇ ਮਿਲ ਕੇ ਇੱਕ ਮੂਰਤੀ ਨੂੰ ਜਨਮ ਦਿੱਤਾ, ਕਈਆਂ ਨੇ ਮਿਲ ਕੇ ਇੱਕ ਤਸਵੀਰ ਨੂੰ ਜਨਮ ਦਿੱਤਾ ਜਾਂ ਇੱਕ ਗ੍ਰੰਥ ਨੂੰ ਜਨਮ ਦਿੱਤਾ, ਇੱਕ ਦਾ ਨਹੀਂ। ਇਸ ਤਰ੍ਹਾਂ ਧੰਨ ਗੁਰੂ ਨਾਨਕ ਦੇਵ ਜੀ ਮਹਾਰਾਜ ਦੇ ਜ਼ਿਹਨ ਵਿੱਚ ਸੰਤ ਸਿਪਾਹੀ ਦਾ ਨਕਸ਼ਾ ਸੀ। ਦੇਸ਼ ਦੇ ਹਾਲਾਤ ਨੂੰ ਦੇਖ ਕੇ ਆਪ ਸੋਚਦੇ ਨੇ ਔਰ ਮਨੁੱਖਤਾ ਤੇ ਨਿਗਾਹ ਮਾਰ ਕੇ, ਮਨੁੱਖ ਸੰਤ ਚਾਹੀਦਾ ਹੈ, ਸਿਰਫ ਸੰਤ ਨਹੀਂ, ਇਹਦੀ ਕੋਈ ਮਾਲਾ ਖੋਹ ਲਵੇਗਾ, ਇਹਦੀ ਕੋਈ ਪੱਗ ਲਾਹ ਦੇਵੇਗਾ। ਸਿਪਾਹੀ ਸਿਰਫ ਸਿਪਾਹੀ ਨਹੀਂ, ਇਹ ਤੇ ਜ਼ਾਲਮ ਹੋ ਜਾਏਗਾ ਤੇ ਜਣੇ ਖਣੇ ਦੀ ਪੱਗ ਲਾਏਗਾ। ਸੰਤ ਆਪ ਦੇ ਦਿਲ ਦਿਮਾਗ ਦੇ ਅੰਦਰ ਇੱਕ ਨਕਸ਼ਾ ਉਕਰਿਆ, ਇੱਕ ਤਸਵੀਰ ਉਕਰੀ, ਉਸ ਦਾ ਨਾਮ ਆਪ ਨੇ ਸਿੱਖ ਰੱਖਿਆ। ਰੂਹੇ ਜ਼ਮੀਨ ਦੇ ਵਿੱਚ ਇਹੀ ਇੱਕ ਕੌਮ ਹੈ ਜੋ ਦੋ ਨਾਮਾਂ ਨਾਲ ਜਾਣੀ ਜਾਂਦੀ ਹੈ, ਸਿੱਖ ਕਰਕੇ, ਸਿੰਘ ਕਰਕੇ। ਹੈਰਾਨਗੀ ਹੈ, ਹਾਲਾਂਕਿ ਹਰ ਉਮਤ ਦਾ ਇੱਕੋ ਹੀ ਨਾਮ ਹੁੰਦਾ ਹੈ। ਇਹ ਸਿੱਖ ਵੀ ਹੈ, ਇਹ ਸਿੰਘ ਵੀ ਹੈ, ਤੇ ਜੇ ਅੱਖਰੀ ਅਰਥ ਕਰੋ ਤੇ ਜ਼ਮੀਨ ਆਸਮਾਨ ਦਾ ਫਰਕ ਹੈ। ਸਿੱਖ ਦੇ ਤੇ ਸਿੰਘ ਦੇ ਵਿੱਚ ਤਾਲਮੇਲ ਬੈਠਦਾ ਹੀ ਨਹੀਂ। ਸਿੱਖ, ਮੈਂ ਸਿੱਖਣਾ ਚਾਹੁੰਦਾ, ਮੈਂ ਸਿੱਖਣ ਲਈ ਤਿਆਰ ਹਾਂ ਔਰ ਮੈਂ ਕੁਝ ਵੀ ਨਹੀਂ ਜਾਣਦਾ, ਇਤਨੀ ਨਿਰਮਾਣਤਾ ਹੋਵੇ ਤੇ ਕੋਈ ਸਿੱਖ। ਸਿੰਘ, ਸੂਰਬੀਰ, ਸਾਹਸ, ਦਲੇਰੀ, ਹਿੰਮਤ, ਜੂਝਣ ਦਾ ਚਾਅ, ਇਹ ਦੋ ਸ਼ਬਦ ਆਪਸ ਦੇ ਵਿੱਚ ਨੇੜੇ ਨਹੀਂ ਆਉਂਦੇ, ਸਿੱਖ ਤੇ ਸਿੰਘ। ਧੰਨ ਗੁਰੂ ਨਾਨਕ ਦੇਵ ਜੀ ਮਹਾਰਾਜ ਦੇ ਦਿਮਾਗ ਦੇ ਵਿੱਚ, ਆਪ ਦੀ ਸੋਚਣੀ ਵਿੱਚ ਜੋ ਇੱਕ ਤਸਵੀਰ ਸੀ, ਉਸ ਨੂੰ ਆਪ ਇੱਕ ਜੀਵਨ ਵਿੱਚ ਨਹੀਂ ਰੰਗ ਭਰ ਸਕਦੇ ਸਨ, ਨਹੀਂ ਮੁਕੰਮਲ ਕਰ ਸਕਦੇ ਸਨ। ਕੰਮ ਬੜਾ ਲੰਬਾ ਸੀ।
ਇੱਕ ਰੰਗ ਦੀ ਤਸਵੀਰ ਚੰਗੀ ਨਹੀਂ ਲੱਗਦੀ, ਬਹੁ ਰੰਗ, ਕਾਫੀ ਰੰਗ ਹੋਵਣ ਫਿਰ ਖੂਬਸੂਰਤ। ਇੱਕ ਸੁਰ ਦੇ ਨਾਲ ਕੋਈ ਸੰਗੀਤ ਦੀ ਧੁਨ ਨਹੀਂ ਬਣਦੀ। ਜੋ ਸੰਗੀਤ ਦੀ ਥੋੜੀ ਬਹੁਤ ਮਸ ਰੱਖਦੇ ਨੇ ਉਹਨਾਂ ਨੂੰ ਪਤਾ ਹੋਵੇਗਾ ਇੱਕ ਸੁਰ ਨਾਲ ਕੋਈ ਸੰਗੀਤ ਨਹੀਂ ਬਣਦਾ। ਸੱਤ ਸੁਰਾਂ ਦੇ ਮਿਸ਼ਰਣ ਦੇ ਨਾਲ, ਔਰ ਉਹਦੇ 'ਚ ਵੀ ਕੁਝ ਕੋਮਲ ਸੁਰਾਂ ਨੇ, ਕੁਝ ਤੀਬਰ ਨੇ, ਉਹਨਾਂ ਦੇ ਮਿਸ਼ਰਣ ਦੇ ਨਾਲ ਹੀ ਸੰਗੀਤ ਦੀ ਧੁਨ ਬਣਦੀ ਹੈ, ਉਂਝ ਨਹੀਂ। ਤੋ ਜਿਹੜਾ ਖਾਕਾ ਧੰਨ ਗੁਰੂ ਨਾਨਕ ਦੇਵ ਜੀ ਮਹਾਰਾਜ ਨੇ ਚਿਤਰਿਆ, ਉਸ ਦੇ 'ਚ ਕਈ ਰੰਗ ਭਰੇ ਗਏ। ਇੰਜ ਕਹਿ ਲਓ ਗੁਰੂ ਨਾਨਕ ਨੇ ਉਹ ਖਾਕਾ ਚਿਤਰਿਆ, ਬਾਕੀ ਆਪ ਦੇ ਜਾਮਿਆਂ ਨੇ, ਆਪ ਦੇ ਸਰੂਪਾਂ ਨੇ ਉਸ ਦੇ 'ਚ ਰੰਗ ਭਰੇ। ਜੋ ਕੁਝ ਆਪ ਬਣਾਉਣਾ ਚਾਹੁੰਦੇ ਸਨ, ਸੰਤ ਸਿਪਾਹੀ, ਗੁਰੂ ਨਾਨਕ ਦੀ ਸੋਚਣੀ, ਗੁਰੂ ਨਾਨਕ ਦੀ ਕਲਪਨਾ ਆਪ ਨੂੰ ਚਾਰੋਂ ਪਾਸੇ ਦਿਸ ਰਿਹਾ ਸੀ। ਖੂਨ ਕੇ ਸੋਲੇ ਗਾਵੀਏ ਨਾਨਕ, ਰਤ ਕਾ ਕੁੰਗੂ ਪਾਏ ਵੇ ਲਾਲੋ। ਜਦ ਵੀ ਕਿਸੇ ਕੋਲ ਤਾਕਤ ਆਉਂਦੀ ਉਹ ਭ੍ਰਸ਼ਟ ਹੋ ਜਾਂਦਾ, ਕੋਈ ਵੀ ਹੋਵੇ। ਜਦ ਵੀ ਕਿਸੇ ਕੋਲ ਤਾਕਤ ਆਉਂਦੀ ਹੈ ਤਾਂ ਤਾਕਤ ਇੱਕ ਇਤਨਾ ਵੱਡਾ ਪਰਦਾ ਹੈ, ਉਹਦੇ ਸਾਰੇ ਔਗਣ ਢੱਕੇ ਜਾਂਦੇ ਨੇ। ਕਿਸੇ ਵਕਤ ਈਰਾਨ ਦੇ ਸੂਫੀ ਫਕੀਰ ਸ਼ੇਖ ਸਾਦੀ ਨੇ ਕਿਹਾ ਸੀ, ਕਾਨੂੰਨ ਕੀ ਹੈ? ਮੱਕੜੀ ਦਾ ਜਾਲਾ। ਛੋਟੇ ਛੋਟੇ ਕੀੜੇ ਮਕੌੜੇ ਫਸ ਜਾਂਦੇ ਨੇ, ਹਾਥੀ ਤੋੜ ਕੇ ਲੰਘ ਜਾਂਦੇ ਨੇ। ਜੋ ਇੱਕ ਬੰਦੇ ਦਾ ਕਤਲ ਕਰ ਦੇਵੇ, ਹੋ ਸਕਦਾ ਹੈ ਪਕੜਿਆ ਜਾਏ ਤੇ ਸਾਰੀ ਜ਼ਿੰਦਗੀ ਜੇਲ੍ਹ ਦੇ ਚ ਰੁਲੇ, ਪਰ ਜੋ ਸੜਕਾਂ ਤੇ ਲਾਸ਼ਾਂ ਹੀ ਲਾਸ਼ਾਂ ਵਿਛਾ ਦੇਵੇ, ਕਿਸ ਨੇ ਪਕੜਨਾ, ਕੌਣ ਪਕੜੇਗਾ? ਗਾਲਬਨ ਤਿੰਨ ਕਰੋੜ ਬੰਦਿਆਂ ਦਾ ਕਾਤਲ ਸੀ ਹਿਟਲਰ, ਪਰ ਕਾਤਲ ਕਰਕੇ ਨਹੀਂ ਯਾਦ ਕੀਤਾ ਜਾਂਦਾ, ਡਿਕਟੇਟਰ। ਜੋ ਇੱਕ ਬੰਦੇ ਦਾ ਕਤਲ ਕਰੇ ਕਾਤਲ, ਤੇ ਜੋ ਹਜ਼ਾਰਾਂ ਦੀਆਂ ਲਾਸ਼ਾਂ ਵਿਛਾ ਦੇਵੇ ਬਾਦਸ਼ਾਹ, ਹੁਕਮਰਾਨ, ਪ੍ਰਾਈਮ ਮਿਨਿਸਟਰ, ਪ੍ਰੈਜ਼ੀਡੈਂਟ ਹੈ, ਡਿਕਟੇਟਰ ਹੈ, ਬਾਦਸ਼ਾਹ ਹੈ। ਜੋ ਇੱਕ ਬੰਦੇ ਦੀ ਜੇਬ ਕੱਟ ਲਵੇ ਚੋਰ ਹੈ, ਡਕੈਤ ਹੈ, ਪਰ ਜੋ ਸਾਰੇ ਦੇਸ਼ ਦੀ ਜੇਬ ਕੱਟ ਲਵੇ ਬਾਦਸ਼ਾਹ ਹੈ, ਉਹ ਤੇ ਹੁਕਮਰਾਨ ਹੈ। ਉਹਦੀ ਚੋਰੀ ਢੱਕ ਜਾਂਦੀ ਹੈ ਤਾਕਤ ਨਾਲ। ਉਹ ਜੋ ਲਾਸ਼ਾਂ ਦੀਆਂ ਲਾਸ਼ਾਂ ਵਿਛਾ ਦਿੰਦਾ ਔਰ ਹਜ਼ਾਰਾਂ ਨੂੰ ਰੋਣ ਤੇ ਮਜਬੂਰ ਕਰ ਦਿੰਦਾ, ਸਭ ਕੁਝ ਢੱਕ ਜਾਂਦਾ ਹੈ। ਦਿੱਲੀ ਦੀਆਂ ਗਲੀਆਂ ਦੇ ਵਿੱਚ ਸਰਮਦ ਸੂਫੀ ਫਕੀਰ ਨਗਨ ਘੁੰਮਦਾ ਸੀ।
ਇਸ ਨੂੰ ਪਕੜ ਕੇ ਔਰੰਗਜ਼ੇਬ ਦੇ ਦਰਬਾਰ ਦੇ ਵਿੱਚ ਪੇਸ਼ ਕੀਤਾ ਗਿਆ ਔਰ ਔਰੰਗਜ਼ੇਬ ਵੀ ਚਾਹੁੰਦਾ ਸੀ ਇਸ ਨੂੰ ਸਜ਼ਾ ਦੇਣੀ ਹੈ, ਇਹ ਨੰਗਾ ਕਿਉਂ ਘੁੰਮਦਾ ਹੈ? ਇਸਲਾਮੀ ਸ਼ਰ੍ਹਾ ਦੇ ਮੁਤਾਬਕ ਨਗਨਤਾ ਗੁਨਾਹ ਹੈ। ਜਦ ਇਸ ਨੂੰ ਦੀਵਾਨੇ ਖਾਸ ਦੇ ਵਿੱਚ ਪੇਸ਼ ਕੀਤਾ ਗਿਆ ਔਰੰਗਜ਼ੇਬ ਦੇ ਸਾਹਮਣੇ, ਤਾਂ ਔਰੰਗਜ਼ੇਬ ਦੇ ਮੋਢੇ ਤੇ ਇੱਕ ਦੁਸ਼ਾਲਾ ਸੀ ਉਹਨਾਂ ਦਾ, ਉਹ ਸਿਪਾਹੀ ਨੂੰ ਦਿੱਤਾ ਕਿ ਇਹਦੇ ਤਨ ਦੇ ਉੱਤੇ ਪਾ ਦੇ। ਉਹ ਦੁਸ਼ਾਲਾ ਸਰਮਦ ਦੇ ਤਨ ਦੇ ਉੱਤੇ ਪਾ ਦਿੱਤਾ ਗਿਆ। ਸਰਦੀਆਂ ਦੇ ਦਿਨ ਸਨ, ਪੁਰਾਣਾ ਜ਼ਮਾਨਾ, ਹਰ ਅਹਿਲਕਾਰ ਦੇ ਅੱਗੋਂ ਕੋਲਿਆਂ ਦੀ ਇੱਕ ਇੱਕ ਅੰਗੀਠੀ ਵੀ ਪਈ ਸੀ। ਤੇ ਸਰਮਦ ਕਹਿੰਦਾ, ਬਾਦਸ਼ਾਹ ਸਲਾਮਤ, ਬੜੀ ਕਿਰਪਾ ਤੂੰ ਕਿਸ ਤੁਸੀਂ ਕੀਤੀ, ਮੈਨੂੰ ਦੁਸ਼ਾਲਾ ਦੇ ਦਿੱਤਾ, ਪਰ ਤੁਹਾਡੇ ਅੱਗੋਂ ਦੋ ਅੰਗੀਠੀਆਂ ਪਈਆਂ ਨੇ, ਇੱਕ ਇੱਧਰ ਭੇਜ ਦਿਓ ਮੈਨੂੰ। ਬਾਦਸ਼ਾਹ ਦਾ ਇਸ਼ਾਰਾ ਪਾ ਕੇ ਸਿਪਾਹੀ ਨੇ ਇੱਕ ਅੰਗੀਠੀ ਸਰਮਦ ਦੇ ਅੱਗੋਂ ਰੱਖ ਦਿੱਤੀ। ਉਹ ਜਿਹੜਾ ਦੁਸ਼ਾਲਾ ਔਰੰਗਜ਼ੇਬ ਨੇ ਦਿੱਤਾ ਸੀ, ਉਸਨੇ ਅੰਗੀਠੀ 'ਚ ਪਾ ਦਿੱਤਾ। ਜਲ ਕੇ ਖਾਕ, ਧੂਆਂ। ਔਰੰਗਜ਼ੇਬ ਕਹਿੰਦਾ, ਇਹ ਤੂੰ ਕੀ ਕੀਤਾ? ਮੈਂ ਤੈਨੂੰ ਤਨ ਢੱਕਣ ਵਾਸਤੇ ਦੁਸ਼ਾਲਾ ਦਿੱਤਾ ਸੀ। ਸਰਮਦ ਕਹਿੰਦਾ ਹੈ, ਪੇਸ਼ਾਨ ਦੇ ਲਿਬਾਸ ਹਰ ਕਿਰਾਂ ਐਬੇ ਦੀਦ, ਬੇਐਬਾਂ ਰਾ ਲਿਬਾਸ ਉਰਿਆਨੀ ਦਾ। ਜੋ ਗੁਨਾਹਗਾਰ ਬੰਦੇ ਆਉਂਦੇ ਨੇ, ਤਰ੍ਹਾਂ ਤਰ੍ਹਾਂ ਦੇ ਦਾਗੀ ਮਨੁੱਖ ਆਉਂਦੇ ਨੇ, ਉਹਨਾਂ ਨੂੰ ਢੱਕਣ ਲਈ ਦੁਸ਼ਾਲਾ ਚਾਹੀਦਾ ਹੈ। ਮੈਨੂੰ ਦੇਖ, ਮੇਰੇ 'ਚ ਕੀ ਦਾਗ ਤੈਨੂੰ ਦਿਖਾਈ ਦਿੰਦਾ ਹੈ? ਤੈਨੂੰ ਲੋਭ ਦਿਖਾਈ ਦਿੰਦਾ ਹੈ, ਤੈਨੂੰ ਹੰਕਾਰ ਦਿਖਾਈ ਦਿੰਦਾ ਹੈ, ਤੈਨੂੰ ਵਾਸ਼ਨਾ ਦਿਖਾਈ ਦਿੰਦੀ ਹੈ, ਤੈਨੂੰ ਵੈਰ ਵਿਰੋਧ ਦਿਖਾਈ ਦਿੰਦਾ ਹੈ। ਮੈਂ ਕਿਸ ਨੂੰ ਢਕਾਂ? ਤੈਨੂੰ ਚੋਰੀ ਯਾਰੀ ਦਿਖਾਈ ਦਿੰਦੀ ਹੈ ਮੇਰੇ ਵਿੱਚ, ਮੈਂ ਕਿਸ ਨੂੰ ਢਕਾਂ? ਤੂੰ ਢੱਕ। ਤੂੰ ਆਪਣੇ ਪਿਓ ਨੂੰ ਜੇਲ੍ਹ ਵਿੱਚ ਤੜਪਾ ਤੜਪਾ ਕੇ ਮਾਰਿਆ, ਤੂੰ ਤਿੰਨ ਭਰਾਵਾਂ ਨੂੰ ਕਤਲ ਕੀਤਾ ਤਾਂ ਗੱਦੀ ਨਸ਼ੀਨ ਹੋਇਆ, ਤੂੰ ਪਤਾ ਨਹੀਂ ਕਿਤਨੇ ਸੂਫੀ ਸੰਤਾਂ ਨੂੰ ਰੋਣ ਤੇ ਮਜਬੂਰ ਕੀਤਾ, ਤੂੰ ਪਤਾ ਨਹੀਂ ਕਿਤਨੇ ਘਰ ਉਜਾੜੇ। ਬੜਾ ਦਾਗ ਹੈ, ਬੜਾ ਜਿਸਮ ਤੇਰਾ ਦਾਗੀ ਹੈ, ਤੈਨੂੰ ਦੁਸ਼ਾਲਿਆਂ ਦੀ ਲੋੜ ਹੈ, ਮੈਨੂੰ ਨਹੀਂ। ਪੇਸ਼ਾਨ ਦੇ ਲਿਬਾਸ ਹਰ ਕਿਰਾਂ ਐਬੇ ਦੀਦ, ਬੇਐਬਾਂ ਰਾ ਲਿਬਾਸ ਉਰਿਆਨੀ ਦਾ। ਸਰਮਦ ਕਹਿੰਦਾ, ਜਿਤਨੀ ਵੱਡੀ ਜਿਸ ਮਨੁੱਖ ਕੋਲ ਤਾਕਤ ਹੋਵੇ, ਉਸ ਦੇ ਔਗਣ ਉਤਨੇ ਛੁਪੇ ਰਹਿ ਜਾਂਦੇ ਨੇ, ਉਸ ਦੇ ਗੁਨਾਹ ਉਤਨੇ ਛੁਪੇ ਰਹਿ ਜਾਂਦੇ ਨੇ। ਤਾਕਤ ਪਰਦਾ ਬਣ ਜਾਂਦੀ ਹੈ, ਤਾਕਤ ਚੱਦਰ ਬਣ ਜਾਂਦੀ ਹੈ।
ਕਿਸੇ ਦਾ ਮਾਮੂਲੀ ਜਿਹਾ ਚਿੰਨ੍ਹ ਵੀ ਦਿਖਾਈ ਦਿੰਦਾ ਹੈ, ਕਿਸੇ ਦੇ ਪਹਾੜਾਂ ਵਰਗੇ ਗੁਨਾਹ ਵੀ ਨਹੀਂ ਦਿਖਾਈ ਦਿੰਦੇ, ਕਿਉਂਕਿ ਸਤ੍ਹਾ ਬਹੁਤ ਜੋ ਹੈ ਜ਼ਿਆਦਾ ਹੈ, ਉਸ ਦੇ ਨਾਲ ਸਭ ਕੁਝ ਢਕਿਆ ਜਾਂਦਾ ਹੈ। ਤੋ ਸ਼ੇਖ ਸਾਦੀ ਸਾਹਿਬ ਕਿਹਾ ਕਰਦੇ ਸਨ, ਕਾਨੂੰਨ ਸਿਰਫ ਮੱਕੜੀ ਦਾ ਜਾਲ ਹੈ, ਇਹਦੇ ਛੋਟੇ ਛੋਟੇ ਕੀੜੇ ਮਕੌੜੇ ਫਸ ਜਾਂਦੇ ਨੇ, ਹਾਥੀ ਤੋੜ ਕੇ ਲੰਘ ਜਾਂਦੇ ਨੇ। ਜੋ ਗਿਆਰਾਂ ਸੌ ਸਾਲ ਪਹਿਲੇ ਸੱਚ ਸੀ, ਉਹ ਅੱਜ ਵੀ ਸੱਚ ਹੈ। ਇਹ ਵੀ ਮੈਂ ਅਰਜ਼ ਕਰਦੇ ਹਾਂ, ਜੋ ਕਿਸੇ ਇੱਕ ਦਾ ਕਤਲ ਕਰ ਦੇਵੇ ਉਹ ਕਾਤਲ ਹੈ, ਤੇ ਜੋ ਲੱਖਾਂ ਦੀਆਂ ਲਾਸ਼ਾਂ ਜੋ ਹੈ ਵਿਛਾ ਦੇਵੇ ਕਿਸੇ ਰਾਜਨੀਤੀ ਦੇ ਅਡੰਬਰ ਕਰਕੇ, ਉਹ ਬਾਦਸ਼ਾਹ ਹੈ, ਉਹ ਹੁਕਮਰਾਨ ਹੈ। ਦੁਨੀਆ ਦੇ ਵਿੱਚ ਕਾਤਲਾਂ ਨੇ ਕਤਈ ਇਤਨੇ ਕਤਲ ਨਹੀਂ ਕੀਤੇ ਜਿਤਨੇ ਰਾਜਨੀਤਿਕ ਲੋਕਾਂ ਨੇ ਕਤਲ ਕੀਤੇ ਨੇ। ਢਾਈ ਕਰੋੜ ਬੰਦਿਆਂ ਨੂੰ ਮਾਰ ਕੇ ਚਾਈਨਾ ਦੇ ਵਿੱਚ ਕ੍ਰਾਂਤੀ ਆਈ, ਤਿੰਨ ਕਰੋੜ ਮਨੁੱਖਾਂ ਨੂੰ ਮਾਰ ਕੇ ਬੇਦਰਦੀ ਨਾਲ ਕਿਧਰੇ ਰਸ਼ੀਆ ਦੇ ਵਿੱਚ ਕ੍ਰਾਂਤੀ ਆਈ ਸੀ, ਔਰ ਤਿੰਨ ਕਰੋੜ ਬੰਦਿਆਂ ਦਾ ਇੱਕ ਕਾਤਲ ਹੈ ਹਿਟਲਰ। ਹਜ਼ਾਰਾਂ ਮਨੁੱਖਾਂ ਦੀਆਂ ਲਾਸ਼ਾਂ ਵਿਛਾ ਕੇ ਔਰੰਗਜ਼ੇਬ ਤਖਤ ਤੇ ਬੈਠਾ ਸੀ। ਕੋਈ ਕਾਤਲ ਨਹੀਂ ਕਹਿੰਦਾ, ਬਾਦਸ਼ਾਹ ਨੇ, ਹੁਕਮਰਾਨ ਨੇ, ਹਕੂਮਤ ਦੇ ਮਾਲਕ ਨੇ। ਖੈਰ, ਜਿਤਨੀ ਵੱਡੀ ਕਿਸੇ ਕੋਲ ਤਾਕਤ ਹੋਵੇ, ਕਿਸੇ ਤਰ੍ਹਾਂ ਦੀ ਵੀ, ਸਭ ਕੁਝ ਢਕਿਆ ਜਾਂਦਾ ਹੈ। ਧੰਨ ਗੁਰੂ ਨਾਨਕ ਦੇਵ ਜੀ ਮਹਾਰਾਜ ਨੇ ਇਸ ਦੇ ਮੁਕਾਬਲੇ ਤੇ ਇੱਕ ਜੋ ਨਕਸ਼ਾ ਚਿਤਰਿਆ, ਤਾਕਤ ਸੰਤ ਦੇ ਕੋਲ ਹੋਵੇ, ਸੰਤ ਹੀ ਸਿੰਘ ਹੋਵੇ ਔਰ ਸਿੰਘ ਹੀ ਸੰਤ ਹੋਵੇ। ਇਹ ਸੋਚਣੀ ਸੀ ਗੁਰੂ ਨਾਨਕ ਦੀ। ਤਾਕਤ ਜਦ ਗਲਤ ਹੱਥਾਂ 'ਚ ਆਉਂਦੀ ਹੈ ਤਾਂ ਬਹੁਤ ਵੱਡਾ ਅਨਰਥ ਕਰਦੀ ਹੈ। ਡਾਕਟਰ ਮੁਹੰਮਦ ਇਕਬਾਲ ਨੇ ਕਿਸੇ ਵਕਤ ਕਿਹਾ ਸੀ, ਜਲਾਲੇ ਪਾਤਸ਼ਾਹੀ ਹੋ ਜਾਂ ਜਮਹੂਰੀ ਤਮਾਸ਼ਾ ਹੋ। ਜਮਹੂਰੀ ਡੈਮੋਕ੍ਰੇਸੀ ਨੂੰ ਤਮਾਸ਼ਾ ਕਹਿੰਦਾ ਹੈ। ਵੱਖ-ਵੱਖ ਤਜਰਬੇ ਹੋਏ ਨੇ ਅੱਜ ਤੱਕ ਹਕੂਮਤ ਦੇ, ਲੇਕਿਨ ਪੁਰਾਣੀ ਹਕੂਮਤ ਜੋ ਵਿਆਪਕ ਰੂਪ ਵਿੱਚ ਸੀ ਤੇ ਹੁਣ ਵੀ ਕਿਧਰੇ ਕਿਧਰੇ ਕਿੰਗਡਮ, ਸ਼ਖਸੀ ਹਕੂਮਤ, ਬਾਦਸ਼ਾਹਤ ਜਾਂ ਫਿਰ ਜਮਹੂਰੀ ਨਿਜ਼ਾਮ, ਡੈਮੋਕ੍ਰੇਸੀ। ਇਹ ਕਹਿੰਦਾ ਹੈ, ਜਲਾਲੇ ਪਾਤਸ਼ਾਹੀ ਹੋ ਜਾਂ ਜਮਹੂਰੀ ਤਮਾਸ਼ਾ ਹੋ, ਜੁਦਾ ਹੋ ਦੀਂ ਸਿਆਸਤ ਸੇ ਤੋ ਰਹਿ ਜਾਤੀ ਹੈ ਚੰਗੇਜ਼ੀ। ਦੀਨ ਨੂੰ ਕੱਢ ਦਿਓ, ਧਰਮ ਨੂੰ ਕੱਢ ਦਿਓ, ਚਾਹੇ ਸ਼ਖਸੀ ਹਕੂਮਤ ਹੈ ਤੇ ਚਾਹੇ ਜਮਹੂਰੀ ਨਿਜ਼ਾਮ ਹੈ, ਚਾਹੇ ਕਿੰਗਡਮ ਹੈ ਤੇ ਚਾਹੇ ਡੈਮੋਕ੍ਰੇਸੀ ਹੈ, ਕਹਿੰਦਾ ਪਿੱਛੇ ਬਚ ਜਾਏਗਾ ਚੰਗੇਜ਼ ਖਾਂ ਹਲਾਕੂ, ਅਗਰ ਧਰਮ ਨੂੰ ਕੱਢ ਦੋ।
ਧਰਮ ਨੂੰ ਜੋੜ ਦਿਓ ਤਾਂ ਰਾਜਾ ਬਣ ਜਾਏਗਾ ਜਨਕ, ਰਾਜਾ ਬਣ ਜਾਏਗਾ ਮਹਾਰਾਜਾ ਰਣਜੀਤ ਸਿੰਘ, ਰਾਜਾ ਬਣ ਜਾਏਗਾ ਰਾਮ, ਰਾਜਾ ਬਣ ਜਾਏਗਾ ਕ੍ਰਿਸ਼ਨ। ਇਹ ਦੋਵੇਂ ਰਾਜੇ ਹੀ ਸਨ, ਇੱਕ ਦਵਾਰਕਾ ਦਾ, ਇੱਕ ਅਯੁੱਧਿਆ ਦਾ। ਸਾਰੇ ਭਾਰਤ ਨੇ ਉਹਨਾਂ ਨੂੰ ਪੂਜਿਆ। ਰਾਜੇ ਕਰਕੇ ਰਾਜੇ ਉਹਨਾਂ ਤੋਂ ਹੋਰ ਚੰਗੇ ਤਕੜੇ ਤਕੜੇ ਹੋਏ ਨੇ। ਇਹ ਬਹੁਤ ਤਗੜੇ ਰਾਜੇ ਨਹੀਂ ਸਨ। ਕ੍ਰਿਸ਼ਨ ਸਿਰਫ ਦੁਆਰਕਾ ਦਾ ਰਾਜਾ ਹੈ। ਦਵਾਰਕਾ ਦਾਸ ਨੇ ਦੇਖੀ ਹੈ, ਗੁਜਰਾਤ ਦੇ ਵਿੱਚ ਇੱਕ ਛੋਟਾ ਜਿਹਾ ਕਸਬਾ ਹੈ। ਸਾਰੇ ਗੁਜਰਾਤ ਦਾ ਵੀ ਕ੍ਰਿਸ਼ਨ ਰਾਜਾ ਨਹੀਂ ਹੈ, ਦਵਾਰਕਾ ਦਾ ਰਾਜਾ। ਦਵਾਰਕਾ ਦੀ ਅੱਜ ਆਬਾਦੀ ਚਾਲੀ ਹਜ਼ਾਰ ਹੈ, ਇੱਕ ਲੱਖ ਵੀ ਨਹੀਂ ਹੈ। ਬ੍ਰਾਹਮਣ ਮੈਨੂੰ ਕਹਿੰਦੇ ਸਨ ਉੱਥੋਂ ਦੇ ਪੁਜਾਰੀ ਮੰਦਰਾਂ ਦੇ, ਬਈ ਅੱਧੀ ਦਵਾਰਕਾ ਸਮੁੰਦਰ ਦੇ ਡੁੱਬ ਗਈ, ਸਮੁੰਦਰ ਦੇ ਕੰਢੇ ਤੇ। ਚਲੋ ਮੰਨ ਲੈਂਦੇ ਹਾਂ ਕ੍ਰਿਸ਼ਨ ਜੀ ਦੇ ਵਕਤ ਇੱਕ ਲੱਖ ਦੀ ਆਬਾਦੀ ਹੋਵੇਗੀ, ਚਲੋ ਇੰਜ ਮੰਨ ਲੈਂਦੇ ਹਾਂ। ਆਲੇ ਦੁਆਲੇ ਦੇ ਦਸ ਵੀਹ ਕਸਬੇ ਹੋਰ, ਬਸ ਇਤਨਾ ਹੀ ਰਾਜਪਾਟ ਸੀ ਕ੍ਰਿਸ਼ਨ ਦਾ, ਦਵਾਰਕਾ ਦਾ ਰਾਜਾ। ਸਾਰੇ ਦੇਸ਼ ਦੇ ਵਿੱਚ ਪੂਜਿਆ ਗਿਆ ਤੇ ਦੇਸ਼ ਤੋਂ ਬਾਹਰ ਵੀ ਪੂਜਿਆ ਗਿਆ। ਰਾਮ ਯੂਪੀ ਦਾ ਰਾਜਾ ਵੀ ਨਹੀਂ, ਉੱਤਰੀ ਭਾਰਤ ਦਾ ਰਾਜਾ ਵੀ ਨਹੀਂ, ਅਯੁੱਧਿਆ ਨਰੇਸ਼, ਸਿਰਫ ਅਯੁੱਧਿਆ ਦਾ ਰਾਜਾ ਹੈ। ਤੇ ਅਯੁੱਧਿਆ ਦੀ ਅੱਜ ਵੀ ਆਬਾਦੀ ਸਿਰਫ ਸੱਤਰ ਹਜ਼ਾਰ ਹੈ, ਅੱਜ ਵੀ ਛੋਟਾ ਜਿਹਾ ਸ਼ਹਿਰ ਹੈ। ਰਾਮ ਦੇ ਜ਼ਮਾਨੇ ਤੇ ਮੈਨੂੰ ਉਮੀਦ ਨਹੀਂ ਸੱਤਰ ਹਜ਼ਾਰ ਵੀ ਹੋਵੇ, ਸ਼ਹਿਰ ਵੀ ਪੱਚੀ ਹਜ਼ਾਰ ਦੀ ਆਬਾਦੀ ਦਾ ਸ਼ਹਿਰ ਹੋਵੇ। ਆਲੇ ਦੁਆਲੇ ਦੇ ਦਸ ਵੀਹ ਕਸਬੇ ਹੋਰ, ਅਯੁੱਧਿਆ ਦਾ ਰਾਜਾ ਪੂਜਿਆ ਗਿਆ ਸਾਰੇ ਦੇਸ਼ ਵਿੱਚ, ਸਨਮਾਨਿਤ ਹੋਇਆ, ਰਾਜਾ ਹੀ ਸੀ। ਬਾਕੀ ਰਾਜਿਆਂ ਦੀ ਕਿਉਂ ਨਹੀਂ ਪੂਜਿਆ ਜਿਨ੍ਹਾਂ ਕੋਲ ਇਲਾਕੇ ਵੀ ਬਹੁਤ ਵੱਡੇ ਵੱਡੇ ਸਨ? ਹਾਲਾਂਕਿ ਇਹ ਵੀ ਦੋਵੇਂ ਰਾਜੇ ਨੂੰ ਰਾਜਪਾਟ ਚਲਾਉਂਦੇ ਰਹੇ, ਬਕਾਇਦਾ ਇਹਨਾਂ ਦੀ ਸੈਨਾ ਸੀ, ਬਕਾਇਦਾ ਇਹਨਾਂ ਨੇ ਜੰਗ ਕੀ ਲੜੀਆਂ ਨੇ, ਯੁੱਧ ਲੜੇ ਨੇ। ਪਰ ਇਹ ਸੰਤ ਪਹਿਲੇ ਸਨ, ਸਿਪਾਹੀ ਬਾਅਦ ਦੇ ਸਨ, ਬਸ ਇੰਨੀ ਗੱਲ ਹੈ, ਇਸ ਕਰਕੇ ਪੂਜੇ ਗਏ। ਵਰਨਾ ਯੁੱਧ ਇਹਨਾਂ ਨੇ ਵੀ ਕੀਤੇ ਨੇ, ਇਹਨਾਂ ਦੇ ਹੱਥੋਂ ਵੀ ਖੂਨ ਵਗਿਆ ਔਰ ਮਾਮੂਲੀ ਲੜਾਈਆਂ ਨਹੀਂ, ਚੰਗੀਆਂ ਤਗੜੀਆਂ ਲੜਾਈਆਂ ਲੜੀਆਂ ਨੇ, ਤਗੜੇ ਸੰਘਰਸ਼ ਦੇ ਚੋਂ ਲੰਘੇ ਨੇ। ਪਰ ਇਹ ਸੰਤ ਪਹਿਲੇ ਸਨ, ਸਿਪਾਹੀ ਬਾਅਦ ਦੇ ਸਨ, ਸਾਰੀ ਦੁਨੀਆ 'ਚ ਪੂਜੇ ਗਏ। ਰਾਮ ਪੂਜਿਆ ਗਿਆ, ਕ੍ਰਿਸ਼ਨ ਪੂਜਿਆ ਗਿਆ, ਜਨਕ ਸਨਮਾਨਿਤ ਹੋਇਆ, ਬ੍ਰਹਮ ਗਿਆਨੀ ਸੀ, ਭਗਤ ਸੀ। ਭਾਈ ਗੁਰਦਾਸ ਵੀ ਕਹਿੰਦੇ ਨੇ, ਭਗਤ ਵੱਡਾ ਰਾਜਾ ਜਨਕ ਹੈ, ਗੁਰਮੁਖ ਮਾਇਆ ਵਿੱਚ ਉਦਾਸੀ। ਵੱਡਾ ਭਗਤ ਕਿਉਂ ਕਹਿ ਦਿੱਤਾ? ਅਕਸਰ ਭਗਤ ਅਗਰ ਉਦਾਸੀ ਸੰਨਿਆਸੀ ਲੋਕ ਜ਼ਿੰਮੇਵਾਰੀਆਂ ਨਹੀਂ ਚੁੱਕਦੇ, ਨਾ ਗ੍ਰਸਤ ਦੀਆਂ, ਨਾ ਰਾਜਨੀਤੀ ਦੀਆਂ, ਨਾ ਆਰਥਿਕ, ਕੋਈ ਵੀ ਜ਼ਿੰਮੇਵਾਰੀ ਉਹ ਚੁੱਕਣ ਨੂੰ ਰਾਜ਼ੀ ਨਹੀਂ ਆਉਂਦੇ। ਜਨਕ ਨੇ ਸਾਰੀਆਂ ਹੀ ਚੁੱਕ ਲਈਆਂ, ਕਹਿੰਦਾ ਠੀਕ ਹੈ, ਮੈਂ ਪਰਿਵਾਰਕ ਜ਼ਿੰਮੇਵਾਰੀ ਨੂੰ ਵੀ ਨਿਭਾਵਾਂਗਾ, ਆਰਥਿਕ ਜ਼ਿੰਮੇਵਾਰੀ ਤੋਂ ਵੀ ਮੈਂ ਮੂੰਹ ਨਹੀਂ ਮੋੜਨਾ, ਮੈਂ ਰਾਜਨੀਤੀ ਤੋਂ ਵੀ ਮੂੰਹ ਨਹੀਂ ਮੋੜਨਾ, ਔਰ ਭਗਤੀ ਵੀ ਕਰੀ ਜਾਣਾ ਹੈ, ਨਾਮ ਵੀ ਜਪੀ ਜਾਣਾ ਹੈ। ਇਸ ਵਾਸਤੇ ਭਾਈ ਗੁਰਦਾਸ ਕਹਿੰਦੇ ਨੇ ਇਹ ਵੱਡਾ ਭਗਤ ਹੈ, ਕਿਸੇ ਵੀ ਜ਼ਿੰਮੇਵਾਰੀ ਤੋਂ ਇਸਨੇ ਮੂੰਹ ਨਹੀਂ ਮੋੜਿਆ।
ਔਰ ਸਾਰੀਆਂ ਜ਼ਿੰਮੇਵਾਰੀਆਂ ਬੜੇ ਸੋਹਣੇ ਢੰਗ ਨਾਲ ਨਿਭਾਈਆਂ। ਰਾਜੇ ਹੋਰ ਬੜੇ ਹੋਏ ਨੇ, ਪਰ ਹਰੀਸ਼ਚੰਦਰ ਅੱਜ ਤੱਕ ਪੂਜਿਆ ਜਾਂਦਾ ਹੈ। ਰਾਜੇ ਹਿੰਦੁਸਤਾਨ ਵਿੱਚ ਹਜ਼ਾਰਾਂ ਹੋ ਗੁਜ਼ਰੇ ਨੇ, ਰਾਮ ਪੂਜਿਆ ਜਾਂਦਾ ਹੈ, ਕ੍ਰਿਸ਼ਨ ਜੀ ਪੂਜੇ ਜਾਂਦੇ ਨੇ, ਜਨਕ ਪੂਜਿਆ ਜਾਂਦਾ ਹੈ। ਸਿੱਖ ਜਗਤ ਵਿੱਚ ਸੈਂਕੜੇ ਰਾਜੇ ਹੋਏ ਨੇ, ਮਹਾਰਾਜਾ ਰਣਜੀਤ ਸਿੰਘ ਦੀ ਬਰਸੀ ਤੇ ਜਨਮ ਦਿਨ ਅੱਜ ਵੀ ਸਿੱਖ ਜਗਤ ਮਨਾਉਂਦਾ ਹੈ ਔਰ ਸਨਮਾਨ ਦੀ ਦ੍ਰਿਸ਼ਟੀ ਨਾਲ ਦੇਖਦਾ ਹੈ, ਸਤਿਕਾਰ ਦਾ ਹੈ। ਧੰਨ ਗੁਰੂ ਨਾਨਕ ਦੇਵ ਜੀ ਮਹਾਰਾਜ ਦੀ ਇਹ ਸੋਚਣੀ ਕਿ ਜੋ ਸਤਾ ਹੈ ਸਤਵਾਦੀ ਦੇ ਹੱਥ 'ਚ ਹੋਵੇ, ਤਾਕਤ ਸੰਤ ਦੇ ਹੱਥ 'ਚ ਹੋਵੇ, ਜਿਸ ਨੂੰ ਦਸਮ ਪਿਤਾ ਦੇ ਸਮੇਂ ਇੰਜ ਮੰਗ ਦੇ ਰੂਪ ਵਿੱਚ ਪ੍ਰਮਾਤਮਾ ਦੇ ਅੱਗੋਂ ਪ੍ਰਾਰਥਨਾ ਕੀਤੀ ਗਈ ਔਰ ਸਾਰੇ ਗੁਰਦੁਆਰਿਆਂ 'ਚ ਆਉਂਦੀ ਹੈ, ਹੇ ਪ੍ਰਭੂ ਰਾਜ ਸਤਾ ਜੋ ਖਾਲਿਸ ਸ਼ੁੱਧ ਪਵਿੱਤਰ ਮਨੁੱਖ ਹੈ ਉਹਦੇ ਹੱਥ 'ਚ ਹੋਵੇ। ਤੇ ਖਾਲਿਸ ਕੌਣ ਹੁੰਦਾ, ਖਾਲਸਾ ਕੌਣ ਹੁੰਦਾ, ਇਹ ਗੁਰੂ ਗ੍ਰੰਥ ਸਾਹਿਬ ਜੀ ਫੈਸਲਾ ਕਰਦੇ ਨੇ। ਪਰਿਓ ਕਾਲ ਸਭੇ ਜਗ ਊਪਰ, ਮਾਹੇ ਲਿਖੇ ਬ੍ਰਹਮ ਗਿਆਨੀ, ਕਹੋ ਕਬੀਰ ਜਨ ਭਏ ਖਾਲਸੇ, ਪ੍ਰੇਮ ਭਗਤ ਜੈ ਜਾਣੀ। ਸਪਸ਼ਟ ਹੋ ਗਿਆ। ਤੇ ਕਲਗੀਧਰ ਵੀ ਕਹਿੰਦੇ ਨੇ, ਪੂਰਨ ਪ੍ਰੇਮ ਪ੍ਰਤੀਤ ਸਜੇ ਬ੍ਰਤ ਗੋੜ ਮੜੀ ਮਠ ਭੂਲ ਨ ਮਾਨੇ। ਖਾਲਸਾ ਕੌਣ ਹੈ? ਜਿਹਦੇ ਅੰਦਰ ਪੂਰਨ ਪ੍ਰੇਮ ਪੈਦਾ ਹੋ ਜਾਏ। ਪੂਰਨ ਪ੍ਰੇਮ ਤੋਂ ਮੁਰਾਦ ਸਾਰਿਆਂ ਲਈ ਪ੍ਰੇਮ, ਕਿਸੇ ਲਈ ਘਿਰਣਾ ਨਹੀਂ, ਕਿਸੇ ਲਈ ਨਫ਼ਰਤ ਨਹੀਂ, ਕੋਈ ਓਪਰਾ ਨਹੀਂ, ਕੋਈ ਬੇਗਾਨਾ ਨਹੀਂ। ਅਗਰ ਕਿਸੇ ਨਾਲ ਘਿਰਣਾ ਹੈ, ਕਿਸੇ ਨਾਲ ਨਫ਼ਰਤ ਹੈ, ਇਹ ਖਾਲਸ ਨਹੀਂ, ਅਜੇ ਸ਼ੁੱਧ ਨਹੀਂ ਹੋਇਆ। ਜਿਸ ਨਾਲ ਪ੍ਰੇਮ ਹੋਵੇ ਉਸ ਮਨੁੱਖ ਨਾਲ ਮਨੁੱਖ ਛਲ ਨਹੀਂ ਕਰ ਸਕਦਾ, ਧੋਖਾ ਨਹੀਂ ਕਰ ਸਕੇਗਾ। ਜਿਸ ਨਾਲ ਪ੍ਰੇਮ ਹੈ ਉਸ ਨੂੰ ਮਨੁੱਖ ਸਤਾ ਨਹੀਂ ਸਕਦਾ, ਮਾਰ ਨਹੀਂ ਸਕੇਗਾ। ਜਿਸ ਨਾਲ ਪ੍ਰੇਮ ਹੈ ਉਸ ਨਾਲ ਮਨੁੱਖ ਬੇਇਨਸਾਫੀ ਨਹੀਂ ਕਰ ਸਕਦਾ, ਉਹਦਾ ਹੱਕ ਵੀ ਨਹੀਂ ਮਾਰ ਸਕੇਗਾ। ਪ੍ਰੇਮ ਐਸਾ ਨਹੀਂ ਕਰਨ ਦੇਵੇਗਾ। ਤੇ ਜੇ ਸਾਰਿਆਂ ਨਾਲ ਹੀ ਪ੍ਰੇਮ ਹੋਵੇ ਤਾਂ ਕਿਸ ਨੇ ਛਲ ਕਰਨਾ ਹੈ, ਕਿਸ ਨੇ ਕਪਟ ਕਰਨਾ ਹੈ, ਕਿਸ ਨਾਲ ਕਰਨਾ ਹੈ? ਪਰ ਜਿਸ ਨਾਲ ਵੈਰ ਹੋਵੇ, ਜਿਸ ਨਾਲ ਦੁਸ਼ਮਣੀ ਹੈ, ਉਸ ਦਾ ਤੇ ਸਭ ਕੁਝ ਖੋਹ ਲੈਣ ਨੂੰ ਜੀ ਕਰਦਾ ਹੈ। ਇਹਦਾ ਧਨ ਖੋਹ ਲਈਏ, ਇਹਦਾ ਸੁੱਖ ਖੋਹ ਲਈਏ, ਇਹਦੀ ਇੱਜ਼ਤ ਖੋਹ ਲਈਏ, ਇਸ ਦਾ ਸਨਮਾਨ ਖੋਹ ਲਈਏ, ਮੌਕਾ ਲੱਗ ਜਾਏ ਤੇ ਇਹਦੀ ਜਿੰਦ ਜਾਨ ਖੋਹ ਲਈਏ। ਖੋਹਣ ਨੂੰ ਜੀ ਕਰਦਾ ਹੈ ਕਿਉਂਕਿ ਦੁਸ਼ਮਣੀ, ਖੋਹਣ ਨੂੰ ਜੀ ਕਰਦਾ ਹੈ ਕਿਉਂਕਿ ਨਫ਼ਰਤ। ਦੇਣ ਨੂੰ ਵੀ ਜੀ ਕਰਦਾ ਬਸ਼ਰਤੇ ਪ੍ਰੇਮ ਹੋਵੇ, ਇਹਨੂੰ ਸੁੱਖ ਦੇ ਦਈਏ, ਇਸ ਨੂੰ ਆਰਾਮ ਦੇ ਦਈਏ, ਇਸ ਨੂੰ ਸਨਮਾਨ ਦੇ ਦਈਏ, ਮੌਕਾ ਲੱਗ ਜਾਏ, ਲੋੜ ਪੈ ਜਾਏ, ਇਸ ਨੂੰ ਆਪਣੀ ਜਿੰਦ ਜਾਨ ਦੇ ਦਈਏ। ਦੇਣ ਨੂੰ ਵੀ ਜੀ ਕਰਦਾ ਹੈ ਬਸ਼ਰਤੇ ਪ੍ਰੇਮ ਹੋਵੇ, ਖੋਹਣ ਨੂੰ ਵੀ ਜੀ ਕਰਦਾ ਹੈ ਬਸ਼ਰਤੇ ਨਫ਼ਰਤ ਹੋਵੇ, ਘਿਰਣਾ ਹੋਵੇ। ਖਾਲਸਾ ਕੌਣ? ਜੋ ਪ੍ਰੇਮ ਨਾਲ ਭਰ ਗਿਆ, ਪ੍ਰੇਮ ਦੀ ਮੂਰਤੀ ਬਣ ਗਿਆ। ਪ੍ਰੇਮ ਕੋਈ ਗੁਣ ਨਾ ਸਮਝਣਾ, ਦਾਨ ਹੈ, ਗਿਆਨ ਹੈ, ਕਲਾ ਹੈ, ਸੰਗੀਤ ਹੈ, ਕਥਾ ਹੈ, ਕੀਰਤਨ ਹੈ, ਸੇਵਾ ਹੈ, ਸਿੱਖੀ ਜਾ ਸਕਦੀ ਹੈ, ਸਿਖਾਈ ਜਾ ਸਕਦੀ ਹੈ। ਪ੍ਰੇਮ ਸਿੱਖਣ ਸਿਖਾਉਣ ਦੀ ਗੱਲ ਨਹੀਂ ਹੈ।
ਕਿ ਜਿਸ ਨੂੰ ਯਾਦ ਕਰੀਏ ਨਾ, ਤੇ ਯਾਦ ਹੀ ਇੱਕ ਦਿਨ ਪ੍ਰੇਮ ਬਣ ਜਾਂਦੀ ਹੈ। ਬਸ ਇੰਨੀ ਗੱਲ ਹੈ। ਜਿਵੇਂ ਖਾਧੀ ਹੋਈ ਰੋਟੀ, ਖਾਧਾ ਹੋਇਆ ਭੋਜਨ ਕੁਝ ਸਮੇਂ ਬਾਅਦ ਸਰੀਰ ਦੇ ਵਿੱਚ ਪਚ ਕੇ ਸਰੀਰ ਦਾ ਰਸ ਬਣ ਜਾਂਦਾ ਹੈ, ਖੂਨ ਬਣ ਜਾਂਦਾ ਹੈ। ਇਸ ਤਰ੍ਹਾਂ ਜਿਸ ਨੂੰ ਹਿਰਦਾ ਬਾਰ-ਬਾਰ ਯਾਦ ਕਰੇ, ਇੱਕ ਦਿਨ ਯਾਦ ਹੀ ਪ੍ਰੇਮ ਬਣ ਜਾਂਦੀ ਹੈ। ਛਕਿਆ ਹੋਇਆ ਭੋਜਨ ਖੂਨ ਨਾ ਬਣੇ, ਸਰੀਰ ਰੋਗੀ ਹੈ। ਕੀਤਾ ਹੋਇਆ ਸਿਮਰਨ ਪ੍ਰੇਮ ਨਾ ਬਣੇ, ਮਨ ਰੋਗੀ ਹੈ। ਇਹ ਤੇ ਪਹਿਚਾਣ ਹੈ। ਪ੍ਰੇਮ ਹਿਰਦੇ ਨੂੰ ਸ਼ੁੱਧ ਕਰ ਦਿੰਦਾ ਹੈ। ਦਾਨ ਵੀ ਹਿਰਦੇ ਨੂੰ ਸ਼ੁੱਧ ਨਹੀਂ ਕਰਦਾ, ਗਿਆਨ ਵੀ ਹਿਰਦੇ ਨੂੰ ਸ਼ੁੱਧ ਨਹੀਂ ਕਰਦਾ। ਬੜੇ ਬੜੇ ਗਿਆਨੀ ਕਪਟੀ ਦੇਖੇ ਗਏ, ਕਬੀਰ ਨੂੰ ਕਹਿਣਾ ਪਿਆ, ਹਿਰਦੇ ਕਪਟ ਮੁਖ ਗਿਆਨੀ, ਝੂਠੇ ਕਹਾਂ ਬਿਲੋਵਸ ਪਾਣੀ। ਗਿਆਨ ਉਦੋਂ ਸਾਰਥਿਕ ਹੈ ਜੇ ਪ੍ਰੇਮ ਹੋਵੇ। ਦਾਨ ਵੀ ਹਿਰਦੇ ਨੂੰ ਸ਼ੁੱਧ ਨਹੀਂ ਕਰਦਾ, ਹੰਕਾਰੀ ਬਣਾ ਦਿੰਦਾ ਹੈ, ਗੁਸਤਾਖੀ ਮਾਫ। ਜੇ ਪ੍ਰੇਮ ਹੈ ਤਾਂ ਦਾਨ ਸਾਰਥਿਕ ਹੈ, ਵਰਨਾ ਨਹੀਂ। ਪ੍ਰੇਮ ਸਾਰਿਆਂ ਨੂੰ ਗੁਣਵਾਨ ਬਣਾਏਗਾ। ਸੇਵਾ, ਇਹਦੇ ਚ ਪ੍ਰੇਮ ਨਹੀਂ ਤਾਂ ਸੇਵਾ ਤੋਂ ਵੀ ਹੰਕਾਰ ਪੈਦਾ ਹੋਵੇਗਾ ਔਰ ਹਿਰਦੇ ਦੀ ਕੋਈ ਸ਼ੁੱਧੀ ਨਹੀਂ ਹੋਵੇਗੀ। ਬੜੇ ਬੜੇ ਦਾਨੀਆਂ ਦੇ ਮਨ ਮੈਲੇ ਦੇਖੇ ਗਏ ਨੇ, ਬੜੇ ਬੜੇ ਸੇਵਾ ਕਰਨ ਵਾਲੇ ਹੰਕਾਰੀ ਦੇਖੇ ਗਏ ਨੇ, ਬੜੇ ਬੜੇ ਗਿਆਨੀ ਕਪਟੀ ਦੇਖੇ ਗਏ ਨੇ। ਹਿਰਦੇ ਕਪਟ ਮੁਖ ਗਿਆਨੀ, ਝੂਠੇ ਕਹਾਂ ਬਿਲੋਵਸ ਪਾਣੀ। ਪ੍ਰੇਮ ਇੱਕ ਅਵਸਥਾ ਹੈ, ਹਿਰਦੇ ਨੂੰ ਬਿਲਕੁਲ ਸ਼ੁੱਧ ਕਰ ਦਿੰਦੀ ਹੈ, ਪਾਵਨ ਕਰ ਦਿੰਦੀ ਹੈ। ਜਿਸ ਨਾਲ ਪ੍ਰੇਮ ਹੋਵੇ ਉਸ ਨਾਲ ਮਨੁੱਖ ਛਲ ਨਹੀਂ ਕਰ ਸਕਦਾ, ਕਪਟ ਨਹੀਂ ਕਰ ਸਕਦਾ, ਧੋਖਾ ਨਹੀਂ ਕਰ ਸਕਦਾ। ਤੇ ਜੇ ਸਾਰਿਆਂ ਨਾਲ ਪ੍ਰੇਮ ਹੋਵੇ, ਕਿਸ ਨਾਲ ਧੋਖਾ ਕਰੇਗਾ, ਕਿਸ ਨਾਲ ਛਲ ਕਰੇਗਾ, ਕਿਸ ਨਾਲ ਕਪਟ ਕਰੇਗਾ ਔਰ ਇਹ ਕਿਸ ਦਾ ਹੱਕ ਮਾਰੇਗਾ ਔਰ ਕਿਸ ਨਾਲ ਬੇਇਨਸਾਫੀ ਕਰੇਗਾ। ਪ੍ਰੇਮ ਹਿਰਦੇ ਨੂੰ ਸ਼ੁੱਧ ਕਰ ਦਿੰਦਾ ਹੈ, ਪਾਵਨ ਕਰ ਦਿੰਦਾ। ਖਾਲਸ, ਖਾਲਸ ਲਫ਼ਜ਼ ਪਰਸ਼ੀਅਨ ਦਾ ਹੈ। ਖਾਲਿਸ ਤੋਂ ਮੁਰਾਦ ਖਾਲਸ, ਸ਼ੁੱਧ, ਪਾਵਨ, ਪਵਿੱਤਰ। ਜੇ ਹਿੰਦੀ ਸੰਸਕ੍ਰਿਤ ਵਿੱਚ ਕਹੀਏ ਤੇ ਪਵਿੱਤਰ, ਸ਼ੁੱਧ, ਤੇ ਜੇ ਪਰਸ਼ੀਅਨ ਵਿੱਚ ਕਹਿ ਦਈਏ ਤੇ ਖਾਲਿਸ। ਇਹ ਫਾਰਸੀ ਦਾ ਲਫ਼ਜ਼ ਹੈ, ਖਾਲਸਾ ਫਾਰਸੀ ਦਾ ਲਫ਼ਜ਼ ਹੈ, ਪਰਸ਼ੀਅਨ ਹੈ। ਇਹ ਹਿੰਦੁਸਤਾਨੀ ਜ਼ਬਾਨ ਦਾ ਅਲਫਾਜ਼ ਨਹੀਂ ਹੈ ਖਾਲਸਾ। ਹੋਰ ਵੀ ਬਹੁਤ ਸਾਰੇ ਸ਼ਬਦ ਨੇ ਜੋ ਦਸਮ ਪਿਤਾ ਦੀ ਦੇਣ ਨੇ, ਕਿਉਂਕਿ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਅਰਬੀ, ਫਾਰਸੀ ਤੇ ਸੰਸਕ੍ਰਿਤ ਦੇ ਮਹਾਪੰਡਿਤ ਸਨ, ਬਹੁਤ ਵਿਦਵਾਨ ਸਨ। ਇਹੀ ਕਾਰਨ ਹੈ ਕਿ ਜਾਪ ਸਾਹਿਬ ਪੜ੍ਹਨਾ ਬੜਾ ਔਖਾ ਹੈ ਕਈਆਂ ਨੂੰ, ਸਾਰੀ ਜ਼ਿੰਦਗੀ ਪੜ੍ਹਦਿਆਂ ਹੋ ਗਈ ਹੈ, ਅਜੇ ਵੀ ਯਾਦ ਨਹੀਂ ਹੁੰਦਾ, ਬਾਕੀ ਬਾਣੀਆਂ ਯਾਦ ਹੋ ਜਾਂਦੀਆਂ ਨੇ। ਇਹ ਅਰਬੀ, ਫਾਰਸੀ ਤੇ ਸੰਸਕ੍ਰਿਤ ਦਾ ਸੰਗਮ ਹੈ। ਕਰਮੁਲ ਕਰੀਮ ਹੈ ਕਿ ਰਾਜ਼ਿਕ ਰਹੀਮ ਹੈ। ਹੁਣ ਪਰਸ਼ੀਅਨ ਤੇ ਸੰਸਕ੍ਰਿਤ ਨੂੰ ਨਾਲ ਮਿਲਾਇਆ, ਜੋੜਿਆ ਧੰਨ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਨੇ। ਖੈਰ, ਮੁਖਤਸਰ ਮੈਂ ਅਰਜ਼ ਕਰਾਂ, ਸਤਾ ਸਤਵਾਦੀ ਦੇ ਹੱਥ 'ਚ ਹੋਵੇ। ਕਿਉਂ? ਆਕੀ ਰਹੇ ਨਾ ਕੋਈ, ਕੋਈ ਆਕੀ ਨਹੀਂ ਹੋਵੇਗਾ, ਕੋਈ ਬਾਗੀ ਨਹੀਂ ਹੋਵੇਗਾ, ਕੋਈ ਵਿਦਰੋਹੀ ਨਹੀਂ ਹੋਵੇਗਾ, ਅਗਰ ਸਤਾ ਖਾਲਿਸ ਦੇ ਹੱਥ 'ਚ ਹੈ, ਸ਼ੁੱਧ ਪਵਿੱਤਰ ਮਨੁੱਖ ਦੇ ਹੱਥ 'ਚ। ਤੇ ਪਵਿੱਤਰ ਕੌਣ? ਜੋ ਪ੍ਰੇਮ ਨਾਲ ਭਰਿਆ ਹੋਇਆ ਹਿਰਦਾ ਹੈ, ਜਿਸ ਦਾ ਹਿਰਦਾ ਸਾਰਿਆਂ ਪ੍ਰਤੀ ਪ੍ਰੇਮ ਨਾਲ ਭਰਿਆ ਹੋਇਆ ਹੈ। ਔਰ ਸਾਰਿਆਂ ਪ੍ਰਤੀ ਹਿਰਦਾ ਉਦੋਂ ਪ੍ਰੇਮ ਨਾਲ ਭਰ ਜਾਂਦਾ ਹੈ ਜਦ ਕੋਈ ਉਸ ਇੱਕ ਮਹਾਸ਼ਕਤੀ ਨਾਲ ਜੁੜਦਾ ਹੈ, ਪ੍ਰਮਾਤਮਾ ਨਾਲ, ਕਿਉਂਕਿ ਪ੍ਰਮਾਤਮਾ ਵਿਆਪਕ ਹੈ। ਹਸਤੀ ਕੀਟੀ ਤ੍ਰਿੜਲੋ ਆਦੰ, ਏਕ ਅਖੰਡਤ ਬਸੇ ਅਨਾਦੰ। ਉਤੇ ਹਾਥੀ ਤੋਂ ਲੈ ਕੇ ਕੀੜੀ ਤੱਕ, ਜ਼ਰਰੇ ਤੋਂ ਲੈ ਕੇ ਸੂਰਜ ਤੱਕ ਵਿਆਪਕ ਹੈ। ਧੰਨ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਦਾ ਇਹ ਵਾਕ। ਤੇ ਮੈਂ ਅਕਸਰ ਅਰਜ਼ ਕਰਦਾ ਹਾਂ, ਪਰਮਾਤਮਾ ਨੂੰ ਕਿਧਰੇ ਵਿਅਕਤੀ ਨਾ ਮੰਨ ਲੈਣਾ। ਪਰਮਾਤਮਾ ਵਿਅਕਤੀ ਨਹੀਂ ਹੈ, ਸ਼ਕਤੀ ਹੈ। ਆਮ ਬੜਾ ਭਾਰੀ ਭੁਲੇਖਾ ਹੈ ਪਰਮਾਤਮਾ ਬਾਰੇ। ਪਰਮਾਤਮਾ ਕੋਈ ਵਿਅਕਤੀ ਨਹੀਂ ਹੈ, ਸ਼ਕਤੀ। ਅਗਰ ਉਸ ਨੂੰ ਵਿਅਕਤੀ ਮੰਨੋਗੇ ਤਾਂ ਜਨਮ ਮੰਨਣਾ ਪਏਗਾ, ਔਰ ਜੇ ਜਨਮ ਮੰਨ ਲਿਆ ਤਾਂ ਫਿਰ ਮਰਨ ਵੀ ਮੰਨਣਾ ਪਏਗਾ। ਜੇ ਭਗਵਾਨ ਜਮਿਆ ਤਾਂ ਫਿਰ ਭਗਵਾਨ ਮਰੇਗਾ ਵੀ।